ਕਿਸਾਨਾਂ ਦੇ ਮੁੱਦੇ ਤੇ Shiromani Akali Dal ਅਤੇ Punjab ਸਰਕਾਰ ਆਹਮੋ ਸਾਹਮਣੇ ਹੈ। Bikram Majithia ਨੇ ਮੁੱਖ ਮੰਤਰੀ Bhagwant Mann ਤੋਂ ਅਸਤੀਫਾ ਮੰਗਿਆ ਹੈ। ਪੈਦਾ ਹੋਏ ਹਾਲਾਤਾਂ ਲਈ ਮਜੀਠੀਆ ਨੇ ਮਾਨ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਕਿਹਾ ਕਿ ਹਰਿਆਣਾ ਸਰਕਾਰ ਲਗਾਤਾਰ Punjab ਦੀ ਸੀਮਾ ਅੰਦਰ ਸੂਬੇ ਦੇ ਕਿਸਾਨਾਂ ਨੂੰ ਨਿਸ਼ਾਨਾ ਬਣਾ ਰਹੀ ਹੈ, ਪਰ ਮੁੱਖ ਮੰਤਰੀ Bhagwant Mann ਮੂਕ ਦਰਸ਼ਕ ਬਣੇ ਬੈਠੇ ਨੇ। ਉਧਰ ਮਜੀਠੀਆ ਦੇ ਤਮਾਮ ਇਲਜ਼ਾਮਾਂ ਦਾ ਜਵਾਬ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੀ ਦਿੱਤਾ ਹੈ। ਸਾਫ਼ ਕੀਤਾ ਕਿ ਆਮ ਆਦਮੀ ਪਾਰਟੀ Punjab ਦੇ ਕਿਸਾਨਾਂ ਨਾਲ ਖੜ੍ਹੀ ਹੈ ਅਤੇ ਅਕਾਲੀ ਦਲ ਬਾਰੇ ਪੂਰਾ Punjab ਜਾਣਦਾ ਹੈ।
ਮਤਲਬ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਨੇ ਔਰ Bhagwant Mann is sleeping. ਔਰ ਹੋ ਕਿੱਥੇ ਰਹੀਆਂ? Punjab ਦੀ ਧਰਤੀ ਤੇ। ਜਦੋਂ ਉਹ ਸੀਮੈਂਟ ਦੇ ਬੈਰੀਅਰ ਬਣ ਗਏ ਸੀ, Bhagwant Mann ਵਾਸ ਸਲੀਪਿੰਗ। ਜਾਂ Bhagwant Mann ਰਲਿਆ ਸੀ, ਸੁੱਤਾ ਪਿਆ ਸੀ ਜਾਂ ਰਲਿਆ ਸੀ। ਤਦੇ ਮੈਂ ਬਾਰ-ਬਾਰ ਕਹਿ ਰਿਹਾ ਕਿ ਭਗਵੰਤ ਮਾਨ ਟਾਊਟ ਹੈ, ਮੁਖਬਰ ਹੈ। ਇਹਨੂੰ ਸਾਰਾ ਕੁਝ ਪਤਾ ਹੁੰਦੇ ਆ ਜੋ ਹਾਲਾਤ ਬਣੇ ਆ, ਜੋ ਮੌਤ ਦਾ ਜ਼ਿੰਮੇਵਾਰ ਹੈ ਇਹਨਾਂ ਕਿਸਾਨਾਂ ਦਾ, ਉਹ Bhagwant Mann ਹੈ, ਹੋਰ ਕੋਈ ਨਹੀਂ ਹੈ। ਇਸ ਲਈ ਹੀ ਨੀਡਸ ਟੂ ਰਿਜ਼ਾਈਨ ਜਾਂ ਕੇਜਰੀਵਾਲ ਇਹਨੂੰ ਡਿਸਮਿਸ ਕਰੇ। ਨਹੀਂ ਡਿਸਮਿਸ ਕਰਦਾ ਤੇ ਇੱਕ ਗੱਲ ਬੜੀ ਸਪਸ਼ਟ ਹੈ ਕਿ ਇਹ ਫਿਕਸਡ ਮੈਚ ਚੱਲ ਰਿਹਾ ਸਿਰਫ ਤੇ ਸਿਰਫ ਕਿਸਾਨੀ ਅੰਦੋਲਨ ਨੂੰ ਟੋਰਪੀਡੋ ਕਰਨ ਵਾਸਤੇ।
ਸੋ ਬਿਲਕੁਲ ਅਸੀਂ ਤਾਂ ਕਿਸਾਨੀ ਹਿਤੈਸ਼ੀ ਕਿੰਨੇ ਆ, ਇਹ Punjab ਦਾ ਕਿਸਾਨ ਵੀ ਜਾਣਦਾਗਾ, Punjab ਦੇ ਲੋਕ ਵੀ ਜਾਣਦੇ ਨੇਗੇ। ਅਕਾਲੀ ਦਲ, Shiromani Akali Dal ਕਿੰਨਾ ਕਿਸਾਨ ਵਿਰੋਧੀ ਆ, ਇਹ ਵੀ ਸਾਰਾ Punjab ਜਾਣਦਾਗਾ ਕਿ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ, ਉਸ ਸਮੇਂ Shiromani Akali Dal ਦੀ ਇਕਲੌਤੀ ਕੈਬਨਿਟ ਮਿਨਿਸਟਰ ਬੀਬਾ Harsimrat Kaur Badal ਜੀ ਨੇ ਕੈਬਨਿਟ ਦੇ ਵਿੱਚ ਬੈਠ ਕੇ ਉਹਨਾਂ ਤਿੰਨੇ ਕਾਲੇ ਕਾਨੂੰਨਾਂ ਦੇ ਉੱਤੇ ਮੋਹਰ ਲਾਈ ਸੀ, ਜਿਹਨੂੰ ਕਿ ਬਾਅਦ ਦੇ ਵਿੱਚ ਸੈਂਟਰ ਸਰਕਾਰ ਨੇ ਵਾਪਸ ਲਿਆ ਸੀਗਾ। ਸੋ ਬਿਲਕੁਲ ਅਸੀਂ ਤਾਂ ਪਹਿਲਾਂ ਵੀ ਕਿਸਾਨ ਦੇ ਨਾਲ ਸੀ, ਅਸੀਂ ਅੱਜ ਵੀ ਕਿਸਾਨ ਦੇ ਨਾਲ ਆ, ਅਸੀਂ ਕਿਸਾਨ ਦੇ ਹਮੇਸ਼ਾ ਹੀ ਹਮਾਇਤੀ ਆ। ਇਹ ਜਿੰਨਾ ਮਰਜ਼ੀ ਬੋਲੀ ਜਾਣ, Punjab ਦੇ ਲੋਕਾਂ ਨੂੰ ਪਤਾ ਹੈਗਾ ਕਿ Shiromani Akali Dal ਜਿਹੜਾ ਉਹ ਕਿਸਾਨ ਵਿਰੋਧੀ ਪਾਰਟੀ Punjab ਦੇ ਅੰਦਰ ਹੈ ਤੇ ਭੂਮਿਕਾ ਨਿਭਾ ਰਿਹਾ ਹੈਗਾ।